ਉਸ ਤੋਂ ਬਾਅਦ 'ਚ ਜਦੋਂ ਇਹ ਨਵੀਂ ਸਰਕਾਰ ਆਈ ਆ, ਸਾਨੂੰ ਇਹਨਾਂ ਤੋਂ ਬਹੁਤ ਉਮੀਦ ਸੀਗੀ ਵੀ ਇਹ ਸਾਡੀਆਂ ਜਿਹੜੀਆਂ ਮੰਗਾਂ ਆ, ਜਿਹੜੀਆਂ ਜਾਇਜ਼ ਮੰਗਾਂ ਵਾ, ਉਹ ਪੂਰੀਆਂ ਕਰਨਗੇ। ਵਾਰ-ਵਾਰ ਇਹਨਾਂ ਨੂੰ ਮਿਲਣ ਤੇ ਪਿਛਲੇ 4 ਸਾਲ ਤੋਂ ਅਸੀਂ ਕਈ ਵਾਰ ਮੰਗ ਪੱਤਰ ਵੀ ਦਿੱਤੇ ਆ। ਅਸੀਂ ਵਿੱਤ ਮੰਤਰੀ ਸਾਹਿਬ ਨੂੰ ਮਿਲੇ ਆ, ਆਪਣੇ ਪਸ਼ੂ ਪਾਲਣ ਮਹਿਕਮੇ ਦੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਨੂੰ ਵੀ ਮਿਲੇ ਆ, ਪਰ ਕਿਸੇ ਤੇ ਵੀ ਕੋਈ ਵੀ ਜੂੰ ਨਹੀਂ ਸਰਕੀ।
ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ।
ਹਾਂਜੀ ਸਰ, ਜਿਹੜਾ ਅੱਜ ਵੈਟਰਨਰੀ ਹਸਪੀਟਲ ਦੇ ਵਿੱਚ ਤੁਸੀਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਾਫੀ ਬੈਨਰ ਜਿਹੜੇ ਹੱਥ 'ਚ ਲੈ ਕੇ ਤੁਸੀਂ ਜਿਹੜੀ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਕਰ ਰਹੇ, ਕੀ ਇਹ ਸਾਰਾ ਹੈਗੀ ਕਹਾਣੀ?
ਇਹ ਜੀ ਜਿਹੜਾ ਸਾਡਾ ਪ੍ਰੋਟੈਸਟ ਚੱਲ ਰਿਹਾ, ਉਹ ਚੱਲ ਰਿਹਾ ਪੇ ਪੈਰਿਟੀ ਨੂੰ ਲੈ ਕੇ। ਪਿਛਲੇ ਤਕਰੀਬਨ 40 ਕੁ ਸਾਲ ਤੋਂ, 1977 ਤੋਂ ਲੈ ਕੇ ਹੁਣ ਤੱਕ ਸਾਡੀ ਜਿਹੜੀ ਹੈਗੀ ਆ ਪੇ ਪੈਰਿਟੀ ਜਿਹੜੀ ਆ MBBS doctors ਦੇ ਨਾਲ ਬਰਾਬਰ ਸਾਡੀ ਚੱਲਦੀ ਆ ਰਹੀ ਆ, ਜੋ ਕਿ ਸੁਪਰੀਮ ਕੋਰਟ ਦੇ ਆਰਡਰ ਵੀ ਨੇ ਇਸ ਦੇ ਵਿੱਚ। ਪਰ ਪਿਛਲੀ ਸਰਕਾਰ, ਕਾਂਗਰਸ ਸਰਕਾਰ ਵੇਲੇ ਉਹਨਾਂ ਨੇ ਇਸ ਨੂੰ ਤੋੜ ਦਿੱਤਾ। ਉਸ ਤੋਂ ਬਾਅਦ 'ਚ ਜਦੋਂ ਇਹ ਨਵੀਂ ਸਰਕਾਰ ਆਈ ਆ, ਸਾਨੂੰ ਇਹਨਾਂ ਤੋਂ ਬਹੁਤ ਉਮੀਦ ਸੀਗੀ ਵੀ ਇਹ ਸਾਡੀਆਂ ਜਿਹੜੀਆਂ ਮੰਗਾਂ ਆ, ਜਿਹੜੀਆਂ ਜਾਇਜ਼ ਮੰਗਾਂ ਵਾ, ਉਹ ਪੂਰੀਆਂ ਕਰਨਗੇ। ਵਾਰ-ਵਾਰ ਇਹਨਾਂ ਨੂੰ ਮਿਲਣ ਤੇ ਪਿਛਲੇ 4 ਸਾਲ ਤੋਂ ਅਸੀਂ ਕਈ ਵਾਰ ਮੰਗ ਪੱਤਰ ਵੀ ਦਿੱਤੇ ਆ। ਅਸੀਂ ਵਿੱਤ ਮੰਤਰੀ ਸਾਹਿਬ ਨੂੰ ਮਿਲੇ ਆ, ਆਪਣੇ ਪਸ਼ੂ ਪਾਲਣ ਮਹਿਕਮੇ ਦੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਨੂੰ ਵੀ ਮਿਲੇ ਆ, ਪਰ ਕਿਸੇ ਤੇ ਵੀ ਕੋਈ ਵੀ ਜੂੰ ਨਹੀਂ ਸਰਕੀ ਤੇ ਨਾ ਹੀ ਸਾਡੀ ਕੋਈ ਇਹਨਾਂ ਨੇ ਡਿਮਾਂਡ ਪੂਰੀ ਕੀਤੀ ਆ। ਇਸ ਦੇ ਚੱਲਦੇ ਅਸੀਂ ਹੁਣ 23 ਤੇ 24 ਦਸੰਬਰ 2 ਦਿਨ ਅਸੀਂ ਆਪਣੇ ਵੈਟਰਨਰੀ ਪੋਲੀਕਲੀਨਿਕ ਜ਼ਿਲ੍ਹਾ ਮੋਗਾ ਵਿਖੇ ਸਾਰੇ ਵੈਟਰਨਰੀ ਅਫਸਰਾਂ ਨੇ ਇਕੱਠੇ ਹੋ ਕੇ ਧਰਨਾ ਲਾਇਆ ਵਾ ਤੇ ਪੂਰੀਆਂ ਜਿਹੜੀਆਂ ਸੇਵਾਵਾਂ ਆਪਦੀਆਂ ਉਹ ਠੱਪ ਰੱਖੀਆਂ।
ਸਰ, ਜਿਹੜੀਆਂ ਕੋਈ ਜ਼ਰੂਰੀ ਐਮਰਜੈਂਸੀ ਸੇਵਾਵਾਂ ਉਹ ਚੱਲਦੀਆਂ ਕਿ ਪ੍ਰੋਪਰਲੀ?
ਨਹੀਂ, ਸਾਰੀਆਂ ਕੰਪਲੀਟ ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਵੀ ਬੰਦ ਨੇ।
ਜਿਹੜੀ ਇਹ ਮਤਲਬ ਤੁਸੀਂ ਧਰਨਾ ਲਾਇਆ ਮੋਗਾ ਡਿਸਟ੍ਰਿਕਟ ਦੇ ਵਿੱਚ ਜਾਂ ਪੰਜਾਬ ਲੈਵਲ?
ਨਹੀਂ, ਇਹ ਪੂਰੇ ਪੰਜਾਬ ਲੈਵਲ ਤੇ ਆ। ਜਿਸ ਤਰ੍ਹਾਂ ਮੋਗੇ ਜ਼ਿਲ੍ਹੇ ਦੇ ਵਿੱਚ ਅਸੀਂ ਵੈਟਰਨਰੀ ਪੋਲੀਕਲੀਨਿਕ ਆ, ਇਸ ਤਰ੍ਹਾਂ ਹਰ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਇੱਕ ਪੋਲੀਕਲੀਨਿਕ ਹੈ। ਸਾਰੀਆਂ ਪੋਲੀਕਲੀਨਿਕਸ ਦੇ ਵਿੱਚ ਜਿਹੜੇ ਵੈਟਰਨਰੀ ਅਫਸਰ ਹੈਗੇ ਆ, ਉਹਨਾਂ ਨੇ ਆਪਣੇ ਆਪਣੇ ਜ਼ਿਲ੍ਹਿਆਂ ਦੇ ਵੈਟਰਨਰੀ ਅਫਸਰ ਇਕੱਠੇ ਹੋ ਕੇ ਉਹ 2 ਦਿਨ ਉਹਨਾਂ ਨੇ ਵੀ ਧਰਨਾ ਦਿੱਤਾ ਵਾ। ਸੇਮ ਪ੍ਰੋਸੀਜਰ ਸਾਰੇ ਪੰਜਾਬ 'ਚ ਫੋਲੋ ਹੋ ਰਿਹਾ।
ਇਹ ਜਿਹੜੀ ਪਾਲਿਸੀ ਹੈ ਜੀ, ਇਹਦੇ ਨਾਲ ਜਿਹੜਾ ਇੱਕ ਮਤਲਬ ਐਜ਼ ਐਗਜ਼ਾਮਪਲ ਦੱਸਿਓ ਵੀ ਕੀ ਜਿਹੜਾ ਤੁਹਾਨੂੰ ਲਾਸ ਪੈ ਰਿਹਾ ਹੈ?
ਇਹਦੇ ਵਿੱਚ ਸਾਨੂੰ ਸਭ ਤੋਂ ਮੇਨ ਤਾਂ ਸਾਨੂੰ ਫਾਈਨੈਂਸ਼ੀਅਲ ਲਾਸ ਆ। ਜਿਸ ਤਰ੍ਹਾਂ ਹੁਣ ਤੁਸੀਂ ਮੈਂ ਐਗਜ਼ਾਮਪਲ ਦਿੰਦਾ ਵਾਂ, ਜਿਸ ਤਰ੍ਹਾਂ ਜਿਹੜੇ MBBS doctor ਆ, ਉਹਨਾਂ ਦਾ ਜਿਹੜਾ ਮੁੱਢਲੀ ਤਨਖਾਹ ਵਾ, ਜਿਹੜੇ ਬੇਸਿਕ ਪੇ ਜਿਹਨੂੰ ਕਹਿ ਦਿੰਦੇ ਆ, ਉਹ 56,100 ਆ। ਸਾਡੀ ਵੀ 56,100 ਪਹਿਲਾਂ ਸੀਗੀ, ਜਿਸ ਤੋਂ ਘਟਾ ਕੇ ਹੁਣ 47,600 ਕਰ ਦਿੱਤੀ ਗਈ ਆ। ਸਾਡੀ ਮੰਗ ਇਹ ਆ ਵੀ ਸਾਨੂੰ 47,600 ਤੋਂ ਲੈ ਕੇ 56,100 ਤੇ ਦੁਬਾਰਾ ਲਿਆਂਦਾ ਜਾਵੇ। ਸੈਕੰਡਲੀ, ਜਿਹੜਾ ਸਾਨੂੰ 4914 DACP 4914, ਜਿਹੜਾ ਕਿ MBBS doctor ਨੂੰ ਮਿਲ ਰਿਹਾ ਵਾ, ਸਾਨੂੰ ਮਿਲਦਾ ਰਿਹਾ ਪਰ ਹੁਣ ਬੰਦ ਆ, ਅਸੀਂ ਚਾਹੁੰਦੇ ਉਹ ਵੀ ਸਾਡਾ ਬਹਾਲ ਕੀਤਾ ਜਾਵੇ। ਤੇ ਪਲੱਸ HRA on NPA, ਇਹ ਵੀ ਇੱਕ ਸਾਡਾ ਭੱਤਾ ਵਾ, ਇਹ ਵੀ ਸਾਡਾ ਜੋ ਕਿ ਬੰਦ ਕੀਤਾ ਗਿਆ, ਅਸੀਂ ਇਹ ਵੀ ਚਾਹੁੰਦੇ ਹਾਂ ਸਾਨੂੰ ਇਹ ਵੀ ਦਿੱਤਾ ਜਾਵੇ।
ਜਿਹੜੀ ਤੁਸੀਂ ਜੇਕਰ ਇਹ ਤੁਹਾਡੀ ਮੰਗ ਜਿਹੜੀ ਛੇਤੀ ਮੰਨ ਲਓ ਕੋਈ ਨਹੀਂ ਮੰਨੀ ਜਾਂਦੀ, ਤਾਂ ਤੁਸੀਂ ਇਹ ਕਦੋਂ ਤੱਕ ਜਿਹੜਾ ਸੰਘਰਸ਼ ਅੱਗੇ ਵੀ ਵਧਾ ਸਕਦੇ ਜਾਂ?
ਬਿਲਕੁਲ ਜੀ ਬਿਲਕੁਲ, ਜੇ ਸਾਡੀਆਂ ਸਰਕਾਰ ਇਸ ਧਰਨੇ ਤੋਂ ਬਾਅਦ ਸਾਡੀ ਕੋਈ ਵੀ ਗੱਲ ਜਾਂ ਕੋਈ ਵੀ ਮੰਗ ਨਹੀਂ ਮੰਨਦੀ ਤਾਂ ਅਸੀਂ ਸੰਘਰਸ਼ ਆਪਣਾ ਹੋਰ ਤਿੱਖਾ ਕਰਾਂਗੇ। ਜਿਸ ਤਰ੍ਹਾਂ ਵੀ ਸਾਨੂੰ ਪੰਜਾਬ ਸਟੇਟ ਲੈਵਲ ਤੋਂ ਸਾਡੀ ਜੁਆਇੰਟ ਐਕਸ਼ਨ ਕਮੇਟੀ ਬਣੀ ਹੋਈ ਆ, ਜੋ ਵੀ ਸਾਨੂੰ ਉਹਨਾਂ ਤੋਂ ਹੁਕਮ ਹੋਣਗੇ, ਜਿੱਥੇ ਵੀ ਹੁਕਮ ਹੋਣਗੇ, ਜਿਸ ਤਰ੍ਹਾਂ ਦੇ ਵੀ ਹੁਕਮ ਹੋਣਗੇ, ਜੇ ਉਹ ਕਹਿਣਗੇ ਵੀ ਚੰਡੀਗੜ੍ਹ ਧਰਨਾ ਲਾਉਣਾ, ਅਸੀਂ ਚੰਡੀਗੜ੍ਹ ਲਾਵਾਂਗੇ। ਜੇ ਕਿਸੇ ਮੰਤਰੀ ਸਾਹਿਬ ਦਾ ਘਿਰਾਓ ਕਰਨਾ, ਉਹਨਾਂ ਦੀ ਕੋਠੀ ਦੇ ਬਾਹਰ ਧਰਨਾ ਲਾਉਣਾ, ਜਿੱਦਾਂ ਦੇ ਵੀ ਸਾਨੂੰ ਹੁਕਮ ਹੋਣਗੇ ਉਹ ਅਸੀਂ ਮੰਨਾਂਗੇ। ਪਰ ਹੁਣ ਇਹ ਸੰਘਰਸ਼ ਪਿੱਛੇ ਨਹੀਂ ਹੋਊਗਾ, ਇਹ ਸੰਘਰਸ਼ ਗਾਂਹ ਦੀ ਗਾਂਹ ਚੱਲੂਗਾ ਜਿੰਨੇ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਔਰ ਤੁਸੀਂ ਸਰਕਾਰ ਪਿੱਛੇ ਆਪਣੀ ਗੱਲ ਚੱਲੀ ਵੀ ਸਰਕਾਰ ਤੋਂ ਜਿਹੜੀਆਂ ਬੜੀਆਂ ਆਸਾਂ ਲੈ ਕੇ ਚੱਲੇ ਸੀਗੇ, ਤੇ ਜਿਹੜਾ ਤੁਸੀਂ ਵੇਖਦੇ ਹੋ ਵੀ ਸਰਕਾਰ ਦੇ ਮੰਨ ਲਓ ਆਸਾਂ ਲੈ ਕੇ ਚੱਲੇ ਸੀਗੇ, ਫਿਰ ਵੀ ਜਿਵੇਂ ਤੁਹਾਡੇ ਨਾਲ ਵੀ ਧੱਕਾ ਹੋ ਰਿਹਾ ਤੇ ਆਮ ਵਰਗ ਨਾਲ ਵੀ ਜੇ ਆਪਾਂ ਕਹਿ ਦਈਏ ਵੀ ਕੀ ਸੁਣਵਾਈ ਹੁੰਦੀ ਹੋਊਗੀ?
ਦੇਖੋ, ਹੁਣ ਆਪਾਂ ਵੇਖ ਹੀ ਰਹੇ ਹਾਂ ਕਿ ਜਿਸ ਹਿਸਾਬ ਨਾਲ ਆਪਾਂ ਸਾਰਿਆਂ ਨੇ ਇੱਕ ਉਮੀਦ ਨਾਲ ਇਸ ਸਰਕਾਰ ਨੂੰ ਵੋਟਾਂ ਪਾ ਕੇ ਆਪਾਂ ਜਿਤਾਇਆ, ਇਹ ਸਰਕਾਰ ਨੂੰ ਆਪਾਂ ਲੈ ਕੇ ਆਏ ਆ, ਪਰ ਮੈਨੂੰ ਲੱਗਦਾ ਵੀ ਸ਼ਾਇਦ ਇਹ ਕਿਸੇ ਮੁਲਾਜ਼ਮ ਦੇ ਤਾਂ ਕਿਸੇ ਵੀ ਇਹ ਮੁਲਾਜ਼ਮ ਦੇ ਹੱਕ 'ਚ ਨਹੀਂ ਰਹੇ, ਚਾਹੇ ਕੋਈ ਵੀ ਲੈ ਲਓ। ਨਾ ਇਹ ਪਿਛਲੇ 2 ਸਾਲਾਂ ਤੋਂ ਸਾਨੂੰ ਡੀਏ ਦੀ ਕੋਈ ਕਿਸ਼ਤ ਦੇ ਰਹੇ ਆ ਤੇ ਸਾਡੇ ਜਿੰਨੇ ਵੀ ਭੱਤੇ ਹੈਗੇ ਆ ਉਹ ਤਾਂ ਬੰਦ ਜਿਹੜੇ ਹੈਗੇ ਆ, ਉਹ ਕੋਈ ਮੰਗ ਨਹੀਂ ਮੰਨ ਰਹੇ। ਇਸ ਕਰਕੇ ਅਸੀਂ ਹੁਣ ਆਪਣਾ ਸੰਘਰਸ਼ ਤੇਜ਼ ਕਰਕੇ ਇਹਨਾਂ ਦੇ ਅਗੇਂਸਟ ਪੂਰੀ ਸੰਘਰਸ਼ ਤੇਜ਼ ਕਰਾਂਗੇ।
ਕੋਈ ਮੈਮੋਰੰਡਮ ਵਗੈਰਾ ਵੀ ਦਿੱਤਾ ਕੋਈ ਅੱਜ?
ਮੰਗ ਪੱਤਰ ਅਸੀਂ ਜੀ ਪਹਿਲਾਂ ਆਪਣੇ ਮੰਤਰੀ ਸਾਹਿਬ ਨੂੰ ਵੀ ਦੇ ਚੁੱਕੇ ਆ, ਸੈਕਟਰੀ ਸਾਹਿਬ ਨੂੰ ਵੀ ਦੇ ਚੁੱਕੇ ਆ, ਈਵਨ ਕਿ ਵਿੱਤ ਮੰਤਰੀ ਸਾਹਿਬ ਨੂੰ ਵੀ ਦੇ ਚੁੱਕੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜਿਹੜੇ ਮੌਜੂਦਾ ਪ੍ਰੋਟੈਸਟ ਨੂੰ ਲੈ ਕੇ ਕੋਈ ਦਿੱਤਾ ਮੰਗ ਪੱਤਰ?
ਮੌਜੂਦਾ ਪ੍ਰੋਟੈਸਟ ਨੂੰ ਲੈ ਕੇ ਅਸੀਂ ਮੰਗ ਪੱਤਰ ਆਪਣੇ ਡਾਇਰੈਕਟਰ ਸਾਹਿਬ ਨੂੰ, ਸਾਡੇ ਜਿਹੜੇ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰ ਸਾਹਿਬ ਆ, ਅਸੀਂ ਉਹਨਾਂ ਨੂੰ ਬਕਾਇਦਾ ਮੰਗ ਪੱਤਰ ਦੇ ਕੇ ਫਿਰ ਹੀ ਅਸੀਂ ਆਪਣਾ ਜਿਹੜਾ ਪ੍ਰੋਟੈਸਟ ਸਟਾਰਟ ਕੀਤਾ।
ਵੈਟਸ ਯੂਨਿਟੀ ਜਿੰਦਾਬਾਦ। ਵੈਟਸ ਯੂਨਿਟੀ ਜਿੰਦਾਬਾਦ। ਵੈਟਸ ਯੂਨਿਟੀ ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਪੇ ਪੈਰਿਟੀ ਬਹਾਲ ਕਰੋ। ਪੇ ਪੈਰਿਟੀ ਬਹਾਲ ਕਰੋ। ਡੀਏਸੀਪੀ ਬਹਾਲ ਕਰੋ। ਡੀਏਸੀਪੀ ਬਹਾਲ ਕਰੋ। ਐਚਆਰਏ ਔਨ ਐਨਪੀਏ ਬਹਾਲ ਕਰੋ। ਐਚਆਰਏ ਐਨਪੀਏ ਬਹਾਲ ਕਰੋ। ਡੀਏਸੀਪੀ ਬਹਾਲ ਕਰੋ। ਫੁੱਲ ਪੇ ਪ੍ਰੋਬੇਸ਼ਨ ਬਹਾਲ ਕਰੋ। ਫੁੱਲ ਪੇ ਪ੍ਰੋਬੇਸ਼ਨ ਬਹਾਲ ਕਰੋ।